ਉਹ ਮੈਂ ਤਾਂ ਰਿਟਾਇਰ ਹੋ ਕੇ ਮੈਂ ਸੁਣਿਆ, ਮੈਂ ਉਸੇ ਵੇਲੇ ਇਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਹੀ ਨੰਬਰ ਮਿਲਿਆ।
ਮੇਰੀ ਭੈਣ ਇਹ ਕੰਮ, ਇਹ ਭੈਣ ਆ ਉਹਨਾਂ ਦੀ ਵੱਡੀ।
ਮੈਂ ਉਹਦਾ ਤਾਇਆ ਜੀ ਲੱਗਦਾ। ਮੈਂ ਆਰਮੀ 'ਚ ਐਕਸ ਸਰਵਿਸਮੈਨ ਕੈਪਟਨ ਰਿਟਾਇਰਮੈਂਟ ਆਇਆ। ਮੇਰੇ ਕੋਲ ਬੱਚਾ ਜਿਹੜਾ ਸੀ, ਉਹ ਮੈਂ ਹੀ ਉਹਨੂੰ ਪੜ੍ਹਾਇਆ ਸੀ। ਇਕੱਠੇ ਦੋਵੇਂ ਭਾਈ ਇਕੱਠੇ ਸਾਂ, ਹੁਣ ਵੀ ਇਕੱਠੇ ਆ। ਸਾਡਾ ਕਾਰੋਬਾਰ ਸਾਰਾ। ਬਹੁਤ ਪਿਆਰਾ ਬੱਚਾ ਸੀ, ਗੁਰੂ ਘਰ ਨਾਲ ਉਹਦਾ ਬੜਾ ਪ੍ਰੇਮ ਸੀ। ਬਾਬੇ ਦੀਪ ਸ਼ਹੀਦਾਂ ਦੇ ਤਾਂ ਉਹਨੇ ਜਾਣਾ ਹੀ ਜਾਣਾ ਹੈ। ਹਰ ਐਤਵਾਰ ਜਾਂਦੇ ਸਨ। ਕਹਿੰਦਾ ਕਿ ਮੈਂ ਬਾਹਰ ਜਾਣਾ ਹੈ, ਬਾਹਰ ਚਲਾ ਗਿਆ। ਤੇਰਾਂ ਚੌਦਾਂ ਮਹੀਨੇ ਉਹਨੇ ਵਰਕ ਕੀਤਾ ਆ। ਉੱਥੇ ਵੀ ਸ਼ੁਕਰਾਨਾ ਕਰਨ ਵਾਸਤੇ ਪਰਮਾਤਮਾ ਦਾ ਗਿਆ, ਜੋ ਅਜੂਬਾ ਦੇ ਵਿੱਚ ਸਿਟੀ ਹੈ, ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਉੱਥੇ ਮੱਥਾ ਟੇਕ ਕੇ ਨਿਕਲ ਕੇ ਆਪਣੇ ਸਾਥੀਆਂ ਨੂੰ ਉੱਥੇ ਛੱਡ ਗਿਆ। ਕਹਿੰਦਾ ਕਿ ਮੈਂ ਤੈਨੂੰ ਹੁਣੇ ਆਣ ਕੇ ਲੈ ਜਾਂਦਾ, ਮੈਨੂੰ ਥੋੜ੍ਹਾ ਜਿਹਾ ਅੱਧੇ ਘੰਟੇ ਤੱਕ ਵਾਪਸ ਆ ਜਾਣਾ। ਜਦੋਂ ਮੇਨ ਰੋਡ 'ਤੇ ਚੜ੍ਹਿਆ ਤਾਂ ਇੱਕ ਟਰਾਲੇ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਉੱਥੇ।
ਅੱਜ ਅੱਜ ਸੰਧੂ ਸਾਹਿਬ ਤੁਹਾਡੇ ਘਰ ਵੀ ਆਏ ਨੇ, ਕੀ ਮੰਗ ਕੀਤੀ ਔਰ ਕਿਸ ਤਰ੍ਹਾਂ ਉਹਨਾਂ ਨੇ ਤੁਹਾਡੀ ਹੈਲਪ ਕੀਤੀ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਡੀ ਜਿਹੜਾ ਡੈੱਡ ਬਾਡੀ ਆਉਣ ਦੇ ਵਿੱਚ ਮਦਦ ਕਰ ਰਹੇ ਆ ਅਤੇ ਸਾਨੂੰ ਪੂਰਾ ਭਰੋਸਾ ਹੈ। ਉਹਨਾਂ ਨੇ ਸਾਨੂੰ ਫੋਨ 'ਤੇ ਵੀ ਸਾਡੇ ਨਾਲ ਗੱਲ ਕੀਤੀ ਆ ਕਿ ਮੈਂ ਪੂਰਾ ਆਪਣੀ ਕੋਸ਼ਿਸ਼ ਕਰ ਰਿਹਾ ਅਤੇ ਅਸੀਂ ਇਹੋ ਹੀ ਹੈ ਕਿ ਲਾਸਟ ਸਾਡਾ ਜਿਹੜਾ ਬੇਟਾ ਆ, ਉਹ ਸਾਡੀ ਆਪਣੀ ਜਨਮ ਭੂਮੀ ਦੇ ਵਿੱਚ ਆ ਜਾਏ, ਅਸੀਂ ਉਹਦਾ ਇੱਥੇ ਸਸਕਾਰ ਕਰਕੇ ਬਾਕੀ ਰਸਮਾਂ ਪੂਰੀਆਂ ਕਰੀਏ। ਅਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਥੋਂ ਤੱਕ ਸਾਡੇ ਕੋਲ ਪਹੁੰਚ ਕੇ ਸਾਡੇ ਸਾਨੂੰ ਦਿਲਾਸਾ ਦੇ ਰਹੇ ਆ ਕਿ ਮੈਂ ਇਹ ਕੰਮ ਜਲਦੀ ਤੋਂ ਜਲਦੀ ਕਰਵਾ ਦਵਾਂਗਾ।
ਮੈਂ ਅੱਜ ਇੱਥੇ ਪਿੰਡ 'ਚ ਫੈਮਿਲੀ ਨੂੰ ਮਿਲਣ ਆਇਆ।
ਜੁਗਰਾਜ ਸਿੰਘ।
ਜੁਗਰਾਜ ਦੀ ਬੜੀ ਅਨਫੋਰਚੂਨੇਟ ਡੈਥ ਹੋਈ ਆ ਸੈਨ ਫਰਾਂਸਿਸਕੋ ਕੈਲੀਫੋਰਨੀਆ ਏਰੀਆ 'ਚ ਐਕਸੀਡੈਂਟ 'ਚ। ਅਤੇ ਇਹ ਇੱਕ ਫੈਮਿਲੀ ਆ ਜਿਹਦੇ 'ਚ ਐਕਸ ਸਰਵਿਸਮੈਨ ਨੇ ਬੜੇ ਡਿਸਟਿੰਗੁਇਸ਼ਡ। ਇਹ ਦੋਵੇਂ ਸਾਡੇ ਵੀਰ ਇੱਥੋਂ ਭਾਰਤ ਸੈਨਾ ਦੀ ਸੇਵਾ ਕਰਕੇ ਅਤੇ ਇਹ ਟ੍ਰੈਜਡੀ ਇਸ ਫੈਮਿਲੀ ਨੂੰ ਸਟ੍ਰਾਈਕ ਕੀਤੀ ਆ। ਇਸ ਤਰ੍ਹਾਂ ਸਾਡੇ ਏਰੀਆ 'ਚ ਕਈ ਹੋਰ ਕੇਸਿਸ ਆਉਂਦੇ ਨੇ ਜਿੱਥੇ ਬੱਚੇ ਆਪਣੇ ਮਾਪਿਆਂ ਨੂੰ ਫੋਰਸ ਕਰਕੇ ਕਈ ਲੱਖਾਂ ਰੁਪਈਏ ਲਗਾ ਕੇ ਬਾਹਰ ਜਾਂਦੇ ਨੇ ਅਤੇ ਇਹ ਵਾਪਸ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਮੈंने ਇਹ ਖਬਰ ਸੁਣੀ ਅਤੇ ਮੇਰੀ ਸੂਬੇਦਾਰ ਜੀ ਹੁਣਾਂ ਨਾਲ ਗੱਲ ਹੋਈ ਅਤੇ ਉੱਥੇ ਸਾਡਾ ਜਿਹੜਾ ਕੌਂਸਲੇਟ ਆ, ਉਹਨੂੰ ਅਸੀਂ ਰਿਕੁਐਸਟ ਕੀਤੀ ਆ। ਮੈਂ ਕੌਂਸਲ ਜਨਰਲ ਨਾਲ ਵੀ ਗੱਲ ਕੀਤੀ ਆ, ਡਿਪਟੀ ਕੌਂਸਲ ਜਨਰਲ ਨਾਲ ਵੀ ਕੀਤੀ ਆ। ਉਹ ਇਹਨਾਂ ਨਾਲ ਵੀ ਇਨ ਟੱਚ ਹੈਗੇ ਆ, ਉੱਥੋਂ ਦੀ ਅਥਾਰਟੀਜ਼ ਨਾਲ ਵੀ ਆ, ਕਿਉਂਕਿ ਇਸ ਵੇਲੇ ਹਾਲੇ ਬਾਡੀ ਯੂ ਐਸ ਅਥਾਰਟੀਜ਼ ਕੋਲ ਹੈਗੀ ਆ। ਅੱਜ ਉੱਥੇ ਸੋਮਵਾਰ ਹੋਇਆ ਤੇ ਉਹਦੀ ਇਨਕੁਐਸਟ ਵਗੈਰਾ ਜਿਹੜੀ ਫਾਰਮੈਲਿਟੀਜ਼ ਨੇ, ਡੈਥ ਸਰਟੀਫਿਕੇਟ, ਉਹਦੇ ਬਾਅਦ ਮੈਂ ਕਾਉਂਸਲ ਜਨਰਲ ਸਾਹਿਬ ਨੂੰ ਰਿਕੁਐਸਟ ਕੀਤੀ ਆ ਤੇ ਉੱਥੇ ਸਾਡਾ ਭਾਈਚਾਰਾ ਵੀ ਮਦਦ ਕਰ ਰਿਹਾ, ਕਿਉਂਕਿ ਫੈਮਿਲੀ ਨੂੰ ਪਰੇਸ਼ਾਨੀਆਂ ਨੇ ਤੇ ਉਹ ਬਾਡੀ ਇੱਥੇ ਪਹੁੰਚਾਉਣ 'ਚ ਮਦਦ ਕਰਨ। ਕਾਉਂਸਲ ਜਨਰਲ ਸਾਹਿਬ ਨੇ ਪ੍ਰੋਮਿਸ ਕੀਤਾ ਆ ਤੇ ਉਹ ਪੂਰੀ ਐਫਰਟ ਕਰਨਗੇ ਕਿ ਇੱਥੇ ਬਾਡੀ ਆ ਜਾਵੇ। ਦੂਸਰੀ ਗੱਲ ਸਾਡੇ ਬੱਚਿਆਂ ਦੀ ਆ। ਦੇਖੋ, ਮੈਂ ਬਾਰ-ਬਾਰ ਇਹੋ ਹੀ ਕਹਿ ਰਿਹਾ ਕਿ ਸਾਨੂੰ ਡਿਵੈਲਪਮੈਂਟ ਵੱਲ ਸੋਚਣ ਦੀ ਲੋੜ ਹੈ ਔਰ ਖਾਸ ਤੌਰ ਤੇ ਵਿੱਦਿਆ ਵੱਲ। ਇਹ ਜਿਹੜੀ ਐਜੂਕੇਸ਼ਨ ਇੱਥੇ ਸਾਡੇ ਬੱਚਿਆਂ ਨੂੰ ਮਿਲਦੀ ਆ, ਉਹਨਾਂ ਦੀਆਂ ਇਕੁਇਵਲੈਂਟ ਜੌਬਸ ਨਹੀਂ ਉੱਥੇ ਮਿਲਦੀਆਂ, ਕਿਉਂਕਿ ਤਰੀਕੇ ਜਾਣ ਦੇ ਗਲਤ ਹੁੰਦੇ ਨੇ। ਤੇ ਸਾਡੇ ਇੱਥੇ ਵੀ ਐਜੂਕੇਸ਼ਨ ਜਿਹੜੀ ਆ ਉਹ ਡਿਗਰੀ ਓਰੀਐਂਟਡ ਹੈ। ਮੈਂ ਬਾਰ-ਬਾਰ ਇਹੋ ਹੀ ਕਹਿੰਦਾ ਕਿ ਸਕਿੱਲ ਓਰੀਐਂਟਡ ਚਾਹੀਦੀ ਆ। ਜਿਹੜੀ ਸਾਡੀ ਨਵੀਂ ਐਜੂਕੇਸ਼ਨ ਪਾਲਿਸੀ ਆ, ਉਹਦੇ 'ਚ ਸਕਿੱਲ ਓਰੀਐਂਟਡ ਕਿ ਬਈ ਬੰਦੇ ਬੱਚੇ 'ਚ ਹੁਨਰ ਹੋਵੇ। ਜਦੋਂ ਹੁਨਰ ਹੋਏਗਾ, ਪਹਿਲੀ ਗੱਲ ਉਹਨੂੰ ਨੌਕਰੀਆਂ ਇੱਥੇ ਮਿਲਣਗੀਆਂ, ਫਿਰ ਬਾਕੀ ਭਾਰਤ 'ਚ ਮਿਲਣਗੀਆਂ, ਤੇ ਅਗਰ ਬਾਹਰ ਜਾਂਦਾ ਵੀ ਆ ਤਾਂ ਉਹ ਟੈਲੈਂਟ ਲੈ ਕੇ ਜਾਂਦਾ ਆ ਤੇ ਉੱਥੇ ਉਹਦੀ ਇਨਕਮ ਵੀ ਕਈ ਗੁਣਾ ਵਧੇਗੀ ਤੇ ਅਗਾਂਹ ਇੱਥੇ ਪਰਿਵਾਰਾਂ ਨੂੰ ਵੀ ਉਹਦਾ ਬੈਨੀਫਿਟ ਹੁੰਦਾ ਆ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਸਾਡੇ ਪਿੰਡਾਂ ਦੀ ਇਕੋਨਮੀ ਆ, ਐਗਰੀਕਲਚਰ ਹੈ, ਸਾਡੇ ਇੱਥੇ ਕਿਸਾਨ ਨੇ। ਮੈਂ ਬਾਰ-ਬਾਰ ਇਹੋ ਹੀ ਕਹਿੰਦਾ ਕਿ ਕਿਸਾਨਾਂ ਦੀਆਂ ਆਬਜੈਕਟਿਵ ਕੀ ਆ? ਆਬਜੈਕਟਿਵ ਹੈਗਾ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ, ਉਹ ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਧਾਵੇ, ਇਹ ਫਰਜ਼ ਬਣਦਾ ਸਭ ਦਾ। ਔਰ ਹੋ ਕੀ ਰਿਹਾ ਆ, ਸਾਡੇ ਇੱਥੇ ਅੰਮ੍ਰਿਤਸਰ ਦੀ ਕਾਰਗੋ ਫੈਸਿਲਿਟੀ ਵੀਹ ਪਰਸੈਂਟ ਚੱਲ ਰਹੀ ਆ। ਮੈਂ ਨਹੀਂ ਕਦੀ ਸੁਣਿਆ ਕਿਸਾਨਾਂ ਨੂੰ ਇਹ ਇਸ਼ੂ ਰੇਜ਼ ਕਰਨ। ਸਾਡੇ ਇੱਥੇ ਮਟਰ ਹੁੰਦੇ, ਸਾਡੇ ਇੱਥੇ ਟਮਾਟਰ ਹੁੰਦੇ ਆ, ਸਾਡੇ ਇੱਥੇ ਮਿਰਚਾਂ ਹੁੰਦੀਆਂ ਨੇ, ਕੋਈ ਸਬਜ਼ੀ ਦਾ ਨਾਂ ਲਓ ਇੱਥੇ ਹੁੰਦੀ ਆ। ਤੁਸੀਂ ਇਕੱਲੇ ਮਟਰਾਂ ਦੀ ਕੀਮਤਾਂ ਦੇਖ ਲਓ, ਰਾਜਸਥਾਨ 'ਚ ਕੀ ਨੇ, ਆਪਣੇ ਨਾਲੇ 'ਚ ਕੀ ਨੇ ਤੇ ਦੁਬਈ 'ਚ ਕੀ ਨੇ, ਕਮ ਸੇ ਕਮ ਪੰਦਰਾਂ ਵੀਹ ਗੁਣਾ ਜ਼ਿਆਦਾ ਕੀਮਤਾਂ ਨੇ। ਤੇ ਇਹ ਤਾਂ ਸਾਹਮਣੇ ਸਿੱਖਦੀ ਦਿਸਦੀ ਆ ਚੀਜ਼। ਹੁਣ ਇਹਦੇ ਤੇ ਤਾਂ ਗੱਲ ਨਹੀਂ ਕਰਦੇ ਤੇ ਨੁਕਸਾਨ ਕਿਹਨਾਂ ਦਾ ਹੁੰਦਾ? ਸਾਡੇ ਕਿਸਾਨਾਂ ਦੇ ਪਰਿਵਾਰਾਂ ਦਾ। ਉਸ ਤਰ੍ਹਾਂ ਹੀ ਜਿਹੜੀਆਂ ਜਿਹੜੇ ਆ ਆਪਾਂ ਵੇਸਟ ਪ੍ਰੋਡਕਟ ਕਹਿੰਦੇ ਹਾਂ, ਪਰਾਲੀ, ਉਹ ਪਰਾਲੀ ਦੀ ਇੰਨੀ ਟੈਕਨੋਲੋਜੀ ਵੱਧ ਗਈ ਆ ਕਿ ਜਲਾਉਣ ਦੀ ਲੋੜ ਹੀ ਨਹੀਂ ਆ। ਉਹਦੇ ਬਾਰੇ ਕਦੀ ਕਿਸੇ ਨੇ ਗੱਲ ਕੀਤੀ? ਇੱਥੇ ਐਜੀਟੇਸ਼ਨ ਹੋਇਆ ਕਿ ਇੱਥੇ ਕਿਉਂ ਨਹੀਂ ਲੱਗਦੀ? ਫੈਕਟਰੀਆਂ ਜਿਹੜੀਆਂ ਉਹਨੂੰ ਏਵੀਏਸ਼ਨ ਫਿਊਲ 'ਚ ਜਾਂ ਬਾਇਓਗੈਸ 'ਚ ਬਣਾਉਂਦੀਆਂ, ਉਹਦੇ ਬਾਰੇ ਵੀ ਤਾਂ ਹੋਣਾ ਚਾਹੀਦਾ ਨਾ। ਸੋ ਇਸ ਕਰਕੇ ਦੇਖੋ, ਅੱਜ ਦੁੱਖ ਦਾ ਇੱਥੇ ਮਾਹੌਲ ਹੈ ਤੇ ਮੈਂ ਜ਼ਿਆਦਾ ਗੱਲ ਨਹੀਂ ਕਹਿਣਾ ਚਾਹੁੰਦਾ, ਲੇਕਿਨ ਕਸ਼ਟ ਕਿਹਨੂੰ ਹੁੰਦਾ? ਸਾਡੀਆਂ ਮਾਵਾਂ ਤੇ ਭੈਣਾਂ ਨੂੰ ਸਭ ਤੋਂ ਜ਼ਿਆਦਾ।
ਇਹ ਤਾਂ ਮੇਰੇ ਭਰਾ ਫੇਰ ਵੀ ਫੇਸ ਕਰ ਲੈਣਗੇ ਕਿਉਂਕਿ ਫੌਜ 'ਚ ਰਹੇ ਨੇ, ਬਟ ਉਹ ਮਾਂ ਨੂੰ ਕੌਣ ਸਮਝਾਵੇ? ਲੱਖਾਂ ਹੀ ਰੁਪਈਏ ਬਰਬਾਦ ਹੋ ਗਏ। ਮੈਂ ਇਹੋ ਹੀ ਕਹਾਂਗਾ, ਮੈਂ ਪਹਿਲਾਂ ਵੀ ਕਿਹਾ, ਪਿਛਲੇ ਪੰਜ ਸਾਲ ਤੋਂ ਜਦੋਂ ਮੈਂ ਆ ਰਿਹਾ ਇੱਥੇ ਦਰਬਾਰ ਸਾਹਿਬ, ਮਤਲਬ ਜਦੋਂ ਦਾ ਮੀਡੀਆ ਮੈਨੂੰ ਦੇਖ ਰਿਹਾ, ਆਉਂਦਾ ਤਾਂ ਮੈਂ ਹਰ ਸਾਲ ਹੀ ਆ, ਹਰ ਵਾਰੀ ਮੈਂ ਐਜੂਕੇਸ਼ਨ ਦੀ ਗੱਲ ਕਰਦਾ ਹਾਂ ਕਿ ਸਾਡੇ ਬੱਚਿਆਂ ਨੂੰ ਸਕਿੱਲ ਓਰੀਐਂਟਡ ਐਜੂਕੇਸ਼ਨ ਦਿਓ। ਇਹ ਟਾਈਮ ਆ ਗਿਆ ਇੱਥੋਂ ਦੇ ਪੋਲੀਟੀਸ਼ੀਅਨਸ ਨੂੰ ਅਤੇ ਇੱਥੋਂ ਦੀ ਸਰਕਾਰ ਨੂੰ ਉਹਦੇ ਵੱਲ ਦੇਖਣ ਦਾ।